ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਕਿਆ ਜੰਗਲ ਢੂੰਡੀ ਜਾਏ ਮੈਂ, ਘਰ ਬਨ ਹਰੀਆਵਲਾ। ਸੱਚ ਟਿਕੈ ਘਰ ਆਏ, ਸ਼ਬਦ ਉਤਾਵਲਾ। ਜਹ ਦੇਖਾਂ ਤਹ ਸੋਏ, ਅਵਰ ਨ ਜਾਣੀਐ। ਗੁਰ ਕੀ ਕਾਰ ਕਮਾਏ, ਮਹਿਲ ਪਛਾਣੀਐ। ਰਹਾਉ। ਆਪ ਮਿਲਾਵੈ ਸੱਚ ਤਾਂ ਮਨ ਭਾਵਈ, ਚੱਲੈ ਸਦਾ ਰਜਾਏ ਅੰਕ ਸਮਾਵਈ। ਸੱਚਾ ਸਾਹਿਬ ਮਨ ਵਸੈ, ਵਸਿਆ ਮਨ ਸੋਈ। ਆਪੇ ਦੇ ਵਡਿਆਈਆਂ, ਦੇ ਤੋਟ ਨ ਹੋਈ। ਅਬੇ ਤਬੇ ਕੀ ਚਾਕਰੀ, ਕਿਉ ਦਰਗਹਿ ਪਾਵੈ। ਪੱਥਰ ਕੀ ਬੇੜੀ ਜੇ ਚੜੈ, ਭਰ ਨਾਲ ਬੁਡਾਵੈ। ਆਪਨੜਾ ਮਨ ਵੇਚੀਐ, ਸਿਰ ਦੀਜੈ ਨਾਲੇ। ਗੁਰਮੁਖ ਵਸਤ ਪਛਾਣੀਐ, ਆਪਣਾ ਘਰ ਭਾਲੇ। ਜੰਮਣ ਮਰਣਾ ਆਖੀਐ, ਤਿਨ ਕਰਤੈ ਕੀਆ। ਆਪ ਗਵਾਇਆ ਮਰ ਰਹੇ, ਫਿਰ ਮਰਨ ਨ ਥੀਆ। ਸਾਈ ਕਾਰ ਕਮਾਵਣੀ, ਧੁਰ ਕੀ ਫੁਰਮਾਈ। ਜੇ ਮਨ ਸਤਿਗੁਰ ਦੇ ਮਿਲੈ, ਕਿਨ ਕੀਮਤ ਪਾਈ। ਰਤਨਾ ਪਾਰਖ ਸੋ ਧਣੀ, ਤਿਨ ਕੀਮਤ ਪਾਈ। ਨਾਨਕ ਸਾਹਿਬ ਮਨ ਵਸੈ, ਸੱਚੀ ਵਡਿਆਈ। ਆਸਾ ਮਹੱਲਾ ਪਹਿਲਾ। ਜਿਨੀ ਨਾਮ ਵਿਸਾਰਿਆ, ਦੂਜੈ ਭਰਮ ਭੁਲਾਈ। ਮੂਲ ਛੋੜ ਡਾਲੀ ਲੱਗੇ, ਕਿਆ ਪਾਵੈ ਛਾਈ। ਬਿਨ ਨਾਵੈ ਕਿਉ ਛੂਟੀਐ, ਜੇ ਜਾਣੈ ਕੋਈ। ਗੁਰਮੁਖ ਹੋਏ ਤਾਂ ਛੂਟੀਐ, ਮਨਮੁਖ ਪਤ ਖੋਈ। ਰਹਾਉ। ਜਿਨੀ ਏਕੋ ਸੇਵਿਆ, ਪੂਰੀ ਮਤ ਭਾਈ। ਆਦਿ ਜੁਗਾਦਿ ਨਿਰੰਜਨਾ, ਜਨ ਹਰ ਸ਼ਰਣਾਈ। ਸਾਹਿਬ ਮੇਰਾ ਏਕ ਹੈ, ਅਵਰ ਨਹੀਂ ਭਾਈ। ਕਿਰਪਾ ਤੇ ਸੁਖ ਪਾਇਆ, ਸਾਚੇ ਪਰਥਾਈ। ਗੁਰ ਬਿਨ ਕਿਨੈ ਨ ਪਾਇਓ, ਕੇਤੀ ਕਹੈ ਕਹਾਏ। ਆਪ ਦਿਖਾਵੈ ਵਾਟੜੀ, ਸੱਚੀ ਭਗਤ ਦਿਰੜਾਏ। ਮਨਮੁਖ ਜੇ ਸਮਝਾਈਐ, ਭੀ ਉਜੜ ਜਾਏ। ਬਿਨ ਹਰ ਨਾਮ ਨ ਛੂਟਸੀ, ਮਰ ਨਰਕ ਸਮਾਏ। ਜਨਮ ਮਰੈ ਭਰਮਾਈਐ, ਹਰ ਨਾਮ ਨ ਲੇਵੈ। ਤਾਂ ਕੀ ਕੀਮਤ ਨਾ ਪਵੈ, ਬਿਨ ਗੁਰ ਕੀ ਸੇਵੈ। ਜੇਹੀ ਸੇਵ ਕਰਾਈਐ, ਕਰਨੀ ਭੀ ਸਾਈ। ਆਪ ਕਰੇ ਕਿਸ ਆਖੀਐ, ਵੇਖੈ ਵਡਿਆਈ। ਗੁਰ ਕੀ ਸੇਵਾ ਸੋ ਕਰੇ, ਜਿਸ ਆਪ ਕਰਾਏ। ਨਾਨਕ ਸਿਰ ਦੇ ਛੂਟੀਐ, ਦਰਗਹਿ ਪਤ ਪਾਏ। ਆਸਾ ਮਹੱਲਾ ਪਹਿਲਾ। ਰੂੜੋ ਠਾਕੁਰ ਮਾਹਰੋ, ਰੂੜੀ ਗੁਰਬਾਣੀ। ਵੱਡੇ ਭਾਗ ਸਤਿਗੁਰ ਮਿਲੈ, ਪਾਈਐ ਪਦ ਨਿਰਬਾਣੀ। ਮੈਂ ਉਲਗੀਆ ਉਲਗੀ ਹਮ ਛੋਰੂ ਥਾਰੇ, ਜਿਉ ਤੂੰ ਰਾਖੈ ਤਿਉ ਰਹਾ, ਮੁਖ ਨਾਮ ਹਮਾਰੇ। ਰਹਾਉ। ਦਰਸ਼ਨ ਕੀ ਪਿਆਸਾ ਘਣੀ, ਭਾਣੈ ਮਨ ਭਾਈਐ। ਮੇਰੇ ਠਾਕੁਰ ਹਾਥ ਵਡਿਆਈਆਂ, ਭਾਣੈ ਪਤ ਪਾਈਐ। ਸਾਚੋਂ ਦੂਰ ਨ ਜਾਣੀਐ, ਅੰਤਰ ਹੈ ਸੋਈ। ਜਹ ਦੇਖਾਂ ਤਹ ਰਵ ਰਹੇ, ਕਿਨ ਕੀਮਤ ਹੋਈ। ਆਪ ਕਰੇ ਆਪੇ ਹਰੇ, ਵੇਖੈ ਵਡਿਆਈ। ਗੁਰਮੁਖ ਹੋਏ ਨਿਹਾਲੀਐ, ਇਉ ਕੀਮਤ ਪਾਈ। ਜੀਵੰਦਿਆਂ ਲਾਹਾ ਮਿਲੈ, ਗੁਰ ਕਾਰ ਕਮਾਵੈ। ਪੂਰਬ ਹੋਵੈ ਲਿਖਿਆ, ਤਾਂ ਸਤਿਗੁਰ ਪਾਵੈ। ਮਨਮੁਖ ਤੋਟਾ ਨਿਤ ਹੈ, ਭਰਮੈ ਭਰਮਾਏ। ਮਨਮੁਖ ਅੰਧ ਨ ਚੇਤਈ, ਕਿਉ ਦਰਸ਼ਨ ਪਾਏ। ਤਾਂ ਜਗ ਆਇਆ ਜਾਣੀਐ, ਸਾਚੈ ਲਿਵ ਲਾਏ। ਗੁਰ ਭੇਟੇ ਪਾਰਸ ਪਏ, ਜੋਤੀ ਜੋਤ ਮਿਲਾਏ। ਅਹਿਨਸ ਰਹੈ ਨਿਰਾਲਮੋ, ਕਾਰ ਧੁਰ ਕੀ ਕਰਣੀ। ਨਾਨਕ ਨਾਮ ਸੰਤੋਖੀਆ, ਰਾਤੇ ਹਰ ਚਰਣੀ। ਆਸਾ ਮਹੱਲਾ ਪਹਿਲਾ। ਕੇਤਾ ਆਖਣ ਆਖੀਐ, ਤਾਂ ਕੇ ਅੰਤ ਨ ਜਾਣਾ। ਮੈਂ ਨਿਤਰਿਆ ਤਰ ਏਕ ਤੂੰ, ਮੈਂ ਤਾਣ ਸਤਾਣਾ। ਨਾਨਕ ਕੀ ਅਰਦਾਸ ਹੈ, ਸਚ ਨਾਮ ਸੁਹੇਲਾ। ਆਪ ਗਿਆ ਸੋਝੀ ਪਈ, ਗੁਰ ਸ਼ਬਦੀ ਮੇਲਾ। ਰਹਾਉ। ਹਉਮੈ ਗਰਭ ਗਵਾਈਐ, ਪਾਈਐ ਵਿਚਾਰ। ਸਾਹਿਬ ਸਿਉ ਮਨ ਮਾਨਿਆ, ਦੇ ਸਾਚ ਆਧਾਰ। ਅਹਨਿਸ ਨਾਮ ਸੰਤੋਖੀਆ, ਸੇਵਾ ਸਚ ਸਾਈ। ਤਾਂ ਕੋ ਬਿਘਨ ਨ ਲਾਗਈ, ਚਾਲੈ ਹੁਕਮ ਰਜਾਈ। ਹੁਕਮ ਰਜਾਈ ਜੋ ਚੱਲੈ, ਸੋ ਪਵੈ ਖਜ਼ਾਨੈ। ਖੋਟੇ ਠਵਰ ਨ ਪਾਇਨੀ, ਰਲੇ ਜੂਠਾਨੈ। ਨਿਤ ਨਿਤ ਖਰਾ ਸਮਾਲੀਐ, ਸਚ ਸੌਦਾ ਪਾਈਐ। ਖੋਟੇ ਨਦਰ ਨ ਆਵਨੀ, ਲੇ ਅਗਨ ਜਲਾਈਐ। ਜਿਨੀ ਆਤਮ ਚੀਨਿਆ, ਪਰਮਾਤਮ ਸੋਈ। ਏਕੋ ਅੰਮ੍ਰਿਤ ਬਿਰਖ ਹੈ, ਫਲ ਅੰਮ੍ਰਿਤ ਹੋਈ। ਅੰਮ੍ਰਿਤ ਫਲ ਜਿਨੀ ਚਾਖਿਆ, ਸਚ ਰਹੇ ਅਘਾਈ। ਤਿਨਾ ਭਰਮ ਨ ਭੇਦ ਹੈ, ਹਰ ਰਸਨ ਰਸਾਈ। ਹੁਕਮ ਸੰਜੋਗੀ ਆਇਆ, ਚੱਲ ਸਦਾ ਰਜਾਈ। ਔਗਣਿਆਰੇ ਕਉ ਗੁਣ ਨਾਨਕੈ, ਸਚ ਮਿਲੈ ਵਡਾਈ। ਆਸਾ ਮਹੱਲਾ ਪਹਿਲਾ। ਮਨ ਰਾਤੋ ਹਰ ਨਾਇ ਸੱਚ ਵਖਾਣਿਆ, ਲੋਕਾਂ ਦਾ ਕਿਆ ਜਾਏ ਜਾਂ ਤੁਧ ਭਾਣਿਆ। ਜਿਉ ਲਗ ਜੀਉ ਪ੍ਰਾਣ ਸੱਚ ਧਿਆਈਐ, ਲਾਹਾ ਹਰ ਗੁਣ ਗਾਏ ਮਿਲੈ ਸੁਖ ਪਾਈਐ। ਰਹਾਉ। ਸੱਚੀ ਤੇਰੀ ਕਾਰ ਦੇਹ ਦਿਆਲ ਤੂੰ, ਹਉ ਜੀਵਾਂ ਤੁਧ ਸਲਾਹੇ ਮੈਂ ਟੇਕ ਆਧਾਰ ਤੂੰ। ਦਰ ਸੇਵਕ ਦਰਵਾਨ ਦਰਦ ਤੂੰ ਜਾਣਹੀ, ਭਗਤ ਤੇਰੀ ਹੈਰਾਨ ਦਰਦ ਗਵਾਵਹੀ। ਦਰਗਹਿ ਨਾਮ ਹਦੂਰ ਗੁਰਮੁਖ ਜਾਣਸੀ, ਵੇਲਾ ਸੱਚ ਪਰਵਾਣ ਸ਼ਬਦ ਪਛਾਣਸੀ। ਸਤ ਸੰਤੋਖ ਕਰ ਭਾਉ ਤੋਸਾ ਹਰ ਨਾਮ ਸੇ, ਮਨਹੁ ਛੋਡ ਵਿਕਾਰ ਸੱਚਾ ਸੱਚ ਦੇ। ਸੱਚੇ ਸੱਚਾ ਨੇਹੁ ਸੱਚੈ ਲਾਇਆ, ਆਪੇ ਕਰੇ ਨਿਆਉ ਜੋ ਤਿਸ ਭਾਇਆ। ਸੱਚੇ ਸੱਚੀ ਦਾਤ ਦੇਹ ਦਿਆਲ ਹੈ, ਤਿਸ ਸੇਵੀ ਦਿਨ ਰਾਤ ਨਾਮ ਅਮੋਲ ਹੈ। ਤੂੰ ਊਤਮ ਹਉ ਨੀਚ ਸੇਵਕ ਕਾਂਢੀਆ, ਨਾਨਕ ਨਦਰ ਕਰੇਹੁ ਮਿਲੈ ਸੱਚ ਵਾਂਢੀਆ। ਆਸਾ ਮਹੱਲਾ ਪਹਿਲਾ। ਆਵਣ ਜਾਣਾ ਕਿਉ ਰਹੈ, ਕਿਉ ਮੇਲਾ ਹੋਈ। ਜਨਮ ਮਰਨ ਕਾ ਦੁਖ ਕਣੋ, ਨਿਤ ਸਹਸਾ ਦੋਈ। ਬਿਨ ਨਾਵੈ ਕਿਆ ਜੀਵਨਾ, ਫਿਟ ਧ੍ਰਿਗ ਚਤੁਰਾਈ। ਸਤਿਗੁਰ ਸਾਧ ਨ ਸੇਵਿਆ, ਹਰ ਭਗਤ ਨ ਪਾਈ। ਰਹਾਉ। ਆਵਣ ਜਾਵਣ ਤਉ ਰਹੈ, ਪਾਈਐ ਗੁਰ ਪੂਰਾ। RAM ਨਾਮ ਧਨ ਰਾਸ ਦੇ, ਬਿਨਸੈ ਭਰਮ ਕੂਰਾ। ਸੰਤ ਜਨਾ ਕੋ ਮਿਲ ਰਹੈ, ਧੰਨ ਧੰਨ ਜਸ ਗਾਏ। ਆਦਿ ਪੁਰਖ ਅਪਰੰਪਰਾ, ਗੁਰਮੁਖ ਹਰ ਪਾਏ। ਨਟੁਐ ਸਾਂਗ ਬਣਾਇਆ, ਬਾਜੀ ਸੰਸਾਰਾ। ਖਿਨ ਪਲ ਬਾਜੀ ਦੇਖੀਐ, ਉਜਰਤ ਨਹੀਂ ਬਾਰਾ। ਹਉਮੈ ਚੌਪੜ ਖੇਲਣਾ, ਝੂਠੇ ਅਹੰਕਾਰਾ। ਸਭ ਜਗ ਹਾਰੈ ਸੋ ਜਣੈ, ਗੁਰ ਸ਼ਬਦ ਵਿਚਾਰਾ। ਜਿਉ ਅੰਧੁਲੈ ਹੱਥ ਟੋਹਣੀ, ਹਰ ਨਾਮ ਹਮਾਰੈ। RAM ਨਾਮ ਹਰ ਟੇਕ ਹੈ, ਨਿਸਦੌਤ ਸਵਾਰੈ। ਜਿਉ ਤੂੰ ਰਾਖੈ ਤਿਉ ਰਹਾ, ਹਰ ਨਾਮ ਆਧਾਰਾ। ਅੰਤ ਸਖਾਈ ਪਾਇਆ, ਜਨ ਮੁਕਤ ਦੁਆਰਾ। ਜਨਮ ਮਰਨ ਦੁਖ ਮੇਟਿਆ, ਜਪ ਨਾਮ ਮੁਰਾਰੇ। ਨਾਨਕ ਨਾਮ ਨ ਵੀਸਰੈ, ਪੂਰਾ ਗੁਰ ਤਾਰੇ। ਆਸਾ ਮਹੱਲਾ ਤੀਜਾ। ਅਸ਼ਟਪਦੀਆਂ। ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਸਤ ਵੇਦ ਸਿਮਰਤ ਸਰ ਤੇਰਾ, ਸੁਰਸਰੀ ਚਰਨ ਸਮਾਣੀ। ਸਾਖਾ ਤੀਨ ਮੂਲ ਮਤ ਰਾਵੈ, ਤੂੰ ਤਾਂ ਸਰਬ ਵਿਡਾਣੀ। ਤਾਂ ਕੇ ਚਰਨ ਜਪੈ ਜਨ ਨਾਨਕ, ਬੋਲੇ ਅੰਮ੍ਰਿਤ ਬਾਣੀ। ਰਹਾਉ। 33 ਕਰੋੜੀ ਦਾਸ ਤੁਮਾਰੇ, ਰਿੱਧ ਸਿੱਧ ਪ੍ਰਾਣ ਆਧਾਰੀ। ਤਾਂ ਕੇ ਰੂਪ ਨ ਜਾਹੀ ਲਖਣੇ, ਕਿਆ ਕਰ ਆਖ ਵਿਚਾਰੀ। ਤੀਨ ਗੁਣਾ ਤੇਰੇ ਜੁਗ ਹੀ ਅੰਤਰ, ਚਾਰੇ ਤੇਰੀਆਂ ਖਾਣੀ।
ਕਰਮ ਹੋਵੈ ਤਾਂ ਪਰਮ ਪਦ ਪਾਈਐ, ਕਥੇ ਅਕਥ ਕਹਾਣੀ। ਤੂੰ ਕਰਤਾ ਕੀਆ ਸਭ ਤੇਰਾ, ਕਿਆ ਕੋ ਕਰੇ ਪਰਾਣੀ। ਜਾਂ ਕੋ ਨਦਰ ਕਰੈ ਤੂੰ ਆਪਣੀ, ਸਾਈ ਸੱਚ ਸਮਾਣੀ। ਨਾਮ ਤੇਰਾ ਸਭ ਕੋਈ ਲੇਤ ਹੈ, ਜੇਤੀ ਆਵਣ ਜਾਣੀ। ਜਾਂ ਤੁਧ ਭਾਵੈ ਤਾਂ ਗੁਰਮੁਖ ਬੂਝੈ, ਹੋਰ ਮਨਮੁਖ ਫਿਰੈ ਇਆਣੀ। ਚਾਰੇ ਵੇਦ ਬ੍ਰਹਮੇ ਕੋ ਦੀਏ, ਪੜ ਪੜ ਕਰੇ ਵਿਚਾਰੀ। ਤਾਂ ਕਾ ਹੁਕਮ ਨ ਬੂਝੈ ਬਪੁੜਾ, ਨਰਕ ਸੁਰਗ ਅਵਤਾਰੀ। ਜੁਗੈ ਜੁਗੈ ਕੇ ਰਾਜੇ ਕੀਏ, ਗਾਵੈ ਕਰ ਅਵਤਾਰੀ। ਤਿਨ ਭੀ ਅੰਤ ਨ ਪਾਇਆ ਤਾਂ ਕਾ, ਕਿਆ ਕਰ ਆਖ ਵਿਚਾਰੀ। ਤੂੰ ਸੱਚਾ ਤੇਰਾ ਕੀਆ ਸਭ ਸਾਚਾ, ਦੇ ਤਾਂ ਸਾਚ ਵਖਾਣੀ। ਜਾਂ ਕੋ ਸੱਚ ਬੁਝਾਵੈ ਆਪਣਾ, ਸਹਿਜੇ ਨਾਮ ਸਮਾਣੀ। ਆਸਾ ਮਹੱਲਾ ਤੀਜਾ। ਸਤਿਗੁਰ ਹਮਰਾ ਭਰਮ ਗਵਾਇਆ, ਹਰ ਨਾਮ ਨਿਰੰਜਨ ਮਨ ਵਸਾਇਆ। ਸ਼ਬਦ ਚੀਨ ਸਦਾ ਸੁਖ ਪਾਇਆ, ਸੁਣ ਮਨ ਮੇਰੇ ਤਤ ਗਿਆਨ। ਦੇਵਣ ਵਾਲਾ ਸਭ ਬਿਧ ਜਾਣੈ, ਗੁਰਮੁਖ ਪਾਈਐ ਨਾਮ ਨਿਧਾਨ। ਰਹਾਉ। ਸਤਿਗੁਰ ਭੇਟੇ ਕੀ ਵਡਿਆਈ, ਜਿਨ ਮਮਤਾ ਅਗਨ ਤ੍ਰਿਸ਼ਨਾ ਬੁਝਾਈ। ਸਹਿਜੇ ਮਾਤਾ ਹਰ ਗੁਣ ਗਾਈ। ਵਿਣ ਗੁਰ ਪੂਰੇ ਕੋਇ ਨ ਜਾਣੀ, ਮਾਇਆ ਮੋਹਿ ਦੂਜੈ ਲੋਭਾਣੀ। ਗੁਰਮੁਖ ਨਾਮ ਮਿਲੈ ਹਰ ਬਾਣੀ, ਗੁਰ ਸੇਵਾ ਤਪਾਂ ਸਿਰ ਤਪ ਸਾਰ। ਹਰ ਜੀਉ ਮਨ ਵਸੈ, ਸਭ ਦੂਖ ਵਿਸਾਰਨ ਹਾਰ। ਦਰ ਸਾਚੈ ਦੀਸੈ ਸਚਿਆਰ, ਗੁਰ ਸੇਵਾ ਤੇ ਤ੍ਰਿਭੁਵਨ ਸੋਝੀ ਹੋਏ। ਆਪ ਪਛਾਣ ਹਰ ਪਾਵੈ ਸੋਏ। ਸਾਚੀ ਬਾਣੀ ਮਹਿਲ ਪ੍ਰਾਪਤ ਹੋਏ, ਗੁਰ ਸੇਵਾ ਤੇ ਸਭ ਕੁਲ ਉਧਾਰੇ। ਨਿਰਮਲ ਨਾਮ ਰਖੈ ਉਰ ਧਾਰੇ। ਸਾਚੀ ਸ਼ੋਭਾ ਸਾਚ ਦੁਆਰੇ, ਸੇ ਵਡਭਾਗੀ ਜੇ ਗੁਰ ਸੇਵਾ ਲਾਏ। ਅਨੰਦਨ ਭਗਤ ਸਚ ਨਾਮ ਦ੍ਰਿੜਾਏ, ਨਾਮੇ ਉਧਰੇ ਕੁਲ ਸਬਾਏ। ਨਾਨਕ ਸਾਚ ਕਹੈ ਵਿਚਾਰ, ਹਰ ਕਾ ਨਾਮ ਰਖੋ ਉਰ ਧਾਰ। ਹਰ ਭਗਤੀ ਰਾਤੇ ਮੋਖ ਦੁਆਰ। ਆਸਾ ਮਹੱਲਾ ਤੀਜਾ। ਆਸਾ ਆਸ ਕਰੇ ਸਭ ਕੋਈ, ਹੁਕਮੈ ਬੂਝੈ ਨਿਰਾਸਾ ਹੋਈ। ਆਸਾ ਵਿੱਚ ਸੁੱਤੇ ਕਈ ਲੋਈ, ਸੋ ਜਾਗੈ ਜਾਗਾਵੈ ਸੋਈ। ਸਤਿਗੁਰ ਨਾਮ ਬੁਝਾਇਆ, ਵਿਣ ਨਾਵੈ ਭੁਖ ਨ ਜਾਈ। ਨਾਮੇ ਤ੍ਰਿਸ਼ਨਾ ਅਗਨ ਬੁਝੈ, ਨਾਮ ਮਿਲੈ ਤਿਸੈ ਰਜਾਈ। ਰਹਾਉ।
ਕਲ ਕੀਰਤ ਸ਼ਬਦ ਪਛਾਨ, ਈਹਾ ਭਗਤ ਚੁਕੈ ਬਿਮਾਨ। ਸਤਿਗੁਰ ਸੇਵਿਐ ਹੋਵੈ ਪ੍ਰਵਾਨ, ਜਿਨ ਆਸਾ ਕੀਤੀ ਤਿਸਨੋ ਜਾਨ। ਤਿਸ ਕਿਆ ਦੀਜੈ ਜੇ ਸ਼ਬਦ ਸੁਣਾਏ, ਕਰ ਕਿਰਪਾ ਨਾਮ ਮਨ ਵਸਾਏ। ਇਹ ਸਿਰ ਦੀਜੈ ਆਪ ਗਵਾਏ, ਹੁਕਮੈ ਬੂਝੇ ਸਦਾ ਸੁਖ ਪਾਏ। ਆਪ ਕਰੇ ਤੈ ਆਪ ਕਰਾਏ, ਆਪੇ ਗੁਰਮੁਖ ਨਾਮ ਵਸਾਏ। ਆਪ ਭੁਲਾਵੈ ਆਪ ਮਾਰਗ ਪਾਏ, ਸੱਚਾ ਸ਼ਬਦ ਸੱਚ ਸਮਾਏ। ਸੱਚਾ ਸ਼ਬਦ ਸੱਚੀ ਹੈ ਬਾਣੀ, ਗੁਰਮੁਖ ਜੁਗ ਜੁਗ ਆਖ ਵਖਾਣੀ। ਮਨਮੁਖ ਮੋਹੇ ਭਰਮ ਭੁਲਾਣੀ, ਬਿਨ ਨਾਵੈ ਸਭ ਫਿਰੈ ਬਹੁ ਰਾਣੀ। ਤੀਨ ਭਵਨ ਮੈਂ ਏਕਾ ਮਾਇਆ, ਮੂਰਖ ਪੜ ਪੜ ਦੂਜਾ ਭਾਉ ਦ੍ਰਿੜਾਇਆ। ਬਹੁ ਕਰਮ ਕਮਾਵੈ ਦੁਖ ਸਬਾਇਆ, ਸਤਿਗੁਰ ਸੇਵ ਸਦਾ ਸੁਖ ਪਾਇਆ। ਅੰਮ੍ਰਿਤ ਮੀਠਾ ਸ਼ਬਦ ਵਿਚਾਰ, ਅਨੰਦਨ ਭੋਗੇ ਹਉਮੈ ਮਾਰ। ਸਹਿਜ ਆਨੰਦ ਕਿਰਪਾ ਧਾਰ, ਨਾਮ ਰਤੇ ਸਦਾ ਸਚ ਪਿਆਰ। ਹਰ ਜਪ ਪੜੀਐ ਗੁਰ ਸ਼ਬਦ ਵਿਚਾਰ, ਹਰ ਜਪ ਪੜੀਐ ਹਉਮੈ ਮਾਰ। ਹਰ ਜਪੀਐ ਭਏ ਸੱਚ ਪਿਆਰ, ਨਾਨਕ ਨਾਮ ਗੁਰਮਤਿ ਉਰ ਧਾਰ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਮਹੱਲਾ ਤੀਜਾ, ਅਸ਼ਟਪਦੀਆਂ, ਘਰ ਅਠਵਾਂ ਕਾਫੀ। ਗੁਰ ਤੇ ਸਾਂਤ ਊਪਜੈ, ਜਿਨ ਤ੍ਰਿਸ਼ਨਾ ਅਗਨ ਬੁਝਾਈ। ਗੁਰ ਤੇ ਨਾਮ ਪਾਈਐ, ਵੱਡੀ ਵਡਿਆਈ। ਏਕੋ ਨਾਮ ਚੇਤ ਮੇਰੇ ਭਾਈ, ਜਗਤ ਜਲੰਦਾ ਦੇਖ ਕੈ ਭਜ ਪਏ ਸ਼ਰਣਾਈ। ਰਹਾਉ। ਗੁਰ ਤੇ ਗਿਆਨ ਊਪਜੈ, ਮਹਾ ਤਤ ਵਿਚਾਰਾ। ਗੁਰ ਤੇ ਘਰ ਦਰ ਪਾਇਆ, ਭਗਤੀ ਭਰੇ ਭੰਡਾਰਾ। ਗੁਰਮੁਖ ਨਾਮ ਧਿਆਈਐ, ਬੂਝੈ ਵਿਚਾਰਾ। ਗੁਰਮੁਖ ਭਗਤ ਸਲਾਹੈ, ਅੰਤਰ ਸ਼ਬਦ ਅਪਾਰਾ। ਗੁਰਮੁਖ ਸੂਖ ਊਪਜੈ, ਦੁਖ ਕਦੇ ਨ ਹੋਈ। ਗੁਰਮੁਖ ਹਉਮੈ ਮਾਰੀਐ, ਮਨ ਨਿਰਮਲ ਹੋਈ। ਸਤਿਗੁਰ ਮਿਲਿਐ ਆਪ ਗਿਆ, ਤ੍ਰਿਭਵਨ ਸੋਝੀ ਪਾਈ। ਨਿਰਮਲ ਜੋਤ ਪਸਰ ਰਹੀ, ਜੋਤੀ ਜੋਤ ਮਿਲਾਈ। ਪੂਰੈ ਗੁਰ ਸਮਝਾਇਆ, ਮਤ ਊਤਮ ਹੋਈ। ਅੰਤਰ ਸੀਤਲ ਸਾਂਤ ਹੋਏ, ਨਾਮੇ ਸੁਖ ਹੋਈ। ਪੂਰਾ ਸਤਿਗੁਰ ਤਾਂ ਮਿਲੈ, ਜਾਂ ਨਦਰ ਕਰਈ। ਕਿਲਵਿਖ ਪਾਪ ਸਭ ਕਟੀਐ, ਫਿਰ ਦੁਖ ਬਿਘਨ ਨ ਹੋਈ। ਆਪਣੇ ਹੱਥ ਵਡਿਆਈਆਂ ਦੇ ਨਾਮੇ ਲਾਏ। ਨਾਨਕ ਨਾਮ ਨਿਧਾਨ ਮਨ ਵਸਿਆ ਵਡਿਆਈ ਪਾਏ। ਆਸਾ ਮਹੱਲਾ ਤੀਜਾ। ਸੁਣ ਮਨ ਮਨ ਵਸਾਏ ਤੂੰ, ਆਪੇ ਆਏ ਮਿਲੈ ਮੇਰੇ ਭਾਈ। ਅਨੰਦਨ ਸੱਚੀ ਭਗਤ ਕਰ, ਸੱਚਾ ਚਿਤ ਲਾਈ। ਏਕੋ ਨਾਮ ਧਿਆਏ ਤੂੰ, ਸੁਖ ਪਾਵੈ ਮੇਰੇ ਭਾਈ। ਹਉਮੈ ਦੂਜਾ ਦੂਰ ਕਰ, ਵੱਡੀ ਵਡਿਆਈ। ਰਹਾਉ। ਇਸ ਭਗਤੀ ਨੂੰ ਸੁਰ ਨਰ ਮੁਨ ਜਨ ਲੋਚਦੇ, ਵਿਣ ਸਤਿਗੁਰ ਪਾਈ ਨ ਜਾਏ। ਪੰਡਤ ਪੜ੍ਹਦੇ ਜੋਤ ਕੀ, ਤਿਨ ਬੂਝ ਨ ਪਾਏ। ਆਪੈ ਥੈ ਸਭ ਰਖਿਓ ਨ, ਕਿਛ ਕਹਿਣ ਨ ਜਾਈ। ਆਪੇ ਦੇ ਸੋ ਪਾਈਐ, ਗੁਰ ਬੂਝ ਬੁਝਾਈ। ਜੀ ਜੰਤ ਸਭ ਤਿਸ ਦੇ, ਸਭਨਾ ਕਾ ਸੋਈ। ਮੰਦਾ ਕਿਸਨੋ ਆਖੀਐ, ਜੇ ਦੂਜਾ ਹੋਈ। ਇੱਕੋ ਹੁਕਮ ਵਰਤਦਾ, ਏਕਾ ਸਿਰਕਾਰਾ। ਆਪ ਭਵਾਲੀ ਦਿੱਤੀਅਨ, ਅੰਤਰ ਲੋਭ ਵਿਕਾਰਾ। ਇਕ ਆਪੇ ਗੁਰਮੁਖ ਕੀਤਿਅਨ, ਬੂਝਨ ਵਿਚਾਰਾ। ਭਗਤ ਵੀ ਉਹਨਾਂ ਨੂੰ ਬਖਸ਼ੀਅਨ, ਅੰਤਰ ਭੰਡਾਰਾ। ਗਿਆਨੀਆਂ ਨੂੰ ਸਭ ਸੱਚ ਹੈ, ਸੱਚ ਸੋਝੀ ਹੋਈ। ਓਏ ਭੁਲਾਏ ਕਿਸੈ ਦੇ ਨਾ ਭੁੱਲਣੀ, ਸੱਚ ਜਾਣਨ ਸੋਈ। ਘਰ ਮੈਂ ਪੰਚ ਵਰਤਦੇ, ਪੰਚੇ ਵਿਚਾਰੀ। ਨਾਨਕ ਬਿਨ ਸਤਿਗੁਰ ਵਸ ਨ ਆਵਨੀ, ਨਾਮ ਹਉਮੈ ਮਾਰੀ। ਘਰ ਮੈਂ ਪੰਚ ਵਰਤਦੇ, ਪੰਚੇ ਵਿਚਾਰੀ। ਨਾਨਕ ਬਿਨ ਸਤਿਗੁਰ ਵਸ ਨ ਆਵਨੀ, ਨਾਮ ਹਉਮੈ ਮਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।